ਘਰੇ ਵਗ ਜਾ ਬਸ, ਮੈਂ ਭੱਜਿਆ ਜਾ, ਘਰੇ ਵਗ ਜਾ।
ਉਹ ਤੋਂ
ਕੋਈ ਹੋਵੇ। ਤੂੰ ਗੱਲ ਸੁਣ ਮੇਰੀ, ਉਰੇ ਆ, ਮੈਂ ਤੇ ਭੇਜੂੰਗਾ ਉਰੇ ਤਾਂ, ਮੇਰੀ ਗੱਲ ਤਾਂ ਸੁਣ ਲੈ।
ਨਹੀਂ, ਮੈਂ ਤਾਂ ਨਹੀਂ ਆਉਂਦਾ।
ਕੱਲਾ ਮੈਂ ਜਾਣਾ ਤੈਨੂੰ ਛੱਡਣ।
ਤੇ ਸਕੂਟਰੀ ਤੇ ਛੱਡਿਆ ਆਈਏ।
ਤੂੰ ਜਾ ਕੇ ਆ।
ਪਾਪਾ ਛੱਡ ਜਾਣਗੇ। ਇਹ ਹਿੱਲੇਗਾ। ਬਾਲੇ ਨਖਰੇ ਨੇ ਉਹ ਤੇਰੇ ਤਾਂ।
ਤੂੰ ਛੱਡ ਆ।
ਆਹ ਤਾਂ ਹੈਗਾ ਯਾਰ, ਤੂੰ ਆਪੇ ਭੱਜ ਜਾ।
ਕਿੱਥੇ?
ਘਰੇ।
ਨਹੀਂ।
ਨੇੜੇ ਤਾਂ ਹੈਗਾ ਘਰ ਤੇਰਾ। ਹਾਂ।
ਇੰਨੀ ਦੂਰ ਆ।
ਦੂਰ ਹੈ?
ਹਮ।
ਫਿਰ ਕਿਵੇਂ ਜਾਏਗਾ? ਕਿਵੇਂ ਜਾਏਗਾ ਫਿਰ?
ਦੂਰ ਨਹੀਂ ਆ ਬਸ।
ਹੈਂ?
ਮੈਂ ਤੁਹਾਡੇ ਨਾਲ ਨਹੀਂ ਆਇਆ ਸੀ ਉੱਥੇ, ਤੁਸੀਂ ਮੈਨੂੰ ਸਾਡੇ ਆ ਜਾਓ।
ਕਹਿ ਤਾਂ ਰਹੇ ਨੇ ਪਾਪਾ ਤੇਰੇ ਨਾਲ ਜਾਂਦੇ ਨੇ, ਤੈਨੂੰ ਛੱਡ ਕੇ ਆਣਗੇ।
ਲੈ ਸਾਡੇ ਘਰ ਹੀ ਬਹਿ ਜਾ।
ਇੱਥੇ ਸੌਂ ਜਾ ਤੂੰ, ਸਵੇਰੇ ਵਗ ਜੀ, ਨਾਲ ਸਵੇਰੇ ਸਕੂਲੋਂ ਛੁੱਟੀ ਹੋ ਜੂਗੀ। ਘਰੇ ਲੇਟ ਜਾਈਂ, ਸਵੇਰੇ ਛੁੱਟੀ ਹੋ ਜੂਗੀ। ਜਾਣਾ ਹੁਣ ਫਿਰ?
ਤੇ ਤੁਰ ਕੇ ਛੱਡ ਆਉਂਦੇ ਆ।
ਕਾਹਤੇ ਜਾਣਾ ਹੁਣ ਫਿਰ? ਸਾਈਕਲ ਤੇ, ਸਕੂਟਰੀ ਤੇ ਜਾਂ ਗੱਡੀ ਤੇ?
ਸ਼ਾਂਤ।
ਹੈਂ?
ਸ਼ਾਂਤ।
ਸਾਈਕਲ ਤੇ? ਮੈਂ ਤਾਂ ਮੈਂ ਸਕੂਟਰੀ ਤੇ ਜਾਏਂਗਾ ਕਿਤੇ ਜਾਂ ਗੱਡੀ ਤੇ। ਹੈਂ?
ਸ਼ਾਂਤ।
ਬਾਲੇ ਨਖਰੇ
ਜਾ ਇੱਥੇ ਜਾਣਾ ਈ?
ਚੱਲ ਸਾਈਕਲ ਤੇ ਛੱਡਿਆ ਆਉਂਗਾ।
ਜਹਾਜ਼ ਤੇ।
ਤਨ।
ਮੈਂ ਛੱਡਿਆ ਹੋਣਾ।
ਆਹ ਕਿੰਨੀ ਚੱਕ ਲਿਆ ਮਨਵੀਕ।
ਵਿਸ਼ੂ ਛੱਡ ਕੇ ਆਵੇ।
ਨਹੀਂ।
ਚੱਲ ਵਿਸ਼ੂ ਨੂੰ, ਵਿਸ਼ੂ ਨੇ ਸਾਈਕਲ ਤੇ ਛੱਡਿਆ ਯਾਰ।
ਪਾਪਾ।
ਕੋਈ ਨੀ ਛੱਡਿਆ।
ਇਹ ਪਤਾ ਕੀ, ਪਿੱਛੋਂ ਹਿੱਲਦਾ ਹੈ, ਫਿਰ ਇਹ ਡਿੱਗ।
ਨਹੀਂ ਹਿਲਦਾ ਮੈਂ ਤਾਂ ਸਾਨੂੰ।
ਨਹੀਂ ਨਹੀਂ, ਹਿਲਦਾ।
ਮੈਨੂੰ ਚਲਾਉਣੀ ਨਹੀਂ ਆਉਂਦੀ ਪਿੱਛੇ ਬਿਠਾ ਕੇ, ਮੈਂ ਤਾਂ ਕੱਲਾ ਮਸਾਂ ਚਲਾਉਣਾ।
ਕੋਈ ਨਹੀਂ, ਪਿੱਛੇ ਬਹਿ ਜੂਗਾ, ਹਲਦਾ ਨਹੀਂ ਹੈਗਾ।